ਇੱਕ ਵਾਰ ਫਿਰ ਹੁਣ ਸਰਸੇ ਵਾਲਾ ਸਾਧ ਪੈਰੋਲ ਦੇ ਉੱਤੇ ਬਾਹਰ ਆ ਗਿਆ, ਕਿਉਂਕਿ ਪੈਰੋਲ ਦੇ ਉੱਤੇ ਬਾਹਰੋਂ ਉਦੋਂ ਆਉਂਦਾ ਜਦੋਂ ਪੰਜਾਬ ਦੇ ਵਿੱਚ ਹੀ ਨਹੀਂ, ਕਈ ਸਟੇਟਾਂ ਦੇ ਵਿੱਚ, ਭਾਰਤ ਦੇ ਵਿੱਚ ਕਿਤੇ ਨਾ ਕਿਤੇ ਜਦੋਂ ਚੋਣਾਂ ਹੁੰਦੀਆਂ ਨੇ। ਕਿਉਂਕਿ ਜੇਕਰ ਦੇਖਿਆ ਜਾਵੇ ਤਾਂ ਜਦੋਂ ਰਾਜਸਥਾਨ ਦੇ ਵਿੱਚ ਚੋਣ ਹੋਈ ਤਾਂ ਬਾਹਰ ਆਏ ਸੀ, ਪੰਜਾਬ ਦੇ ਵਿੱਚ ਚੋਣ ਹੋਈ ਤਾਂ ਪੈਰੋਲ ਦੇ ਉੱਤੇ ਬਾਹਰ ਆਏ ਸੀ, ਹਰਿਆਣੇ ਦੇ ਵਿੱਚ ਹੋਈ ਪਿਛਲੇ ਸਾਲ ਤਾਂ ਬਾਹਰ ਆਏ ਸੀ, ਤੇ ਹੁਣ ਦਿੱਲੀ ਦੇ ਵਿੱਚ ਪੰਜ ਫਰਵਰੀ ਦੀ ਚੋਣ ਹੈ ਤੇ ਉਸ ਤੋਂ ਬਾਅਦ ਹੁਣ ਰਾਮ ਰਹੀਮ ਜਿਹੜੇ ਨੇ ਉਹ ਪੈਰੋਲ ਦੇ ਉੱਤੇ ਬਾਹਰ ਆ ਗਏ ਨੇ। ਕਿਤੇ ਨਾ ਕਿਤੇ ਇਲਜ਼ਾਮ ਲੱਗਦੇ ਨੇ ਕਿ ਬੀਜੇਪੀ ਜਾਣ ਬੁੱਝ ਕੇ ਉਹਨਾਂ ਨੂੰ ਪੈਰੋਲ ਦੇ ਉੱਤੇ ਬਾਹਰ ਲਿਆ ਕੇ ਵੋਟਾਂ ਲੈਣ ਦੇ ਵਿੱਚ ਕਾਮਯਾਬ ਹੋ ਜਾਂਦੀ ਹੈ, ਕਿਉਂਕਿ ਪਹਿਲਾਂ ਰਾਜਸਥਾਨ ਦੇ ਵਿੱਚ ਜਿਸ ਤਰ੍ਹਾਂ ਉਹਨਾਂ ਦੇ ਵੱਲੋਂ ਪੈਰੋਲ ਦਿੱਤੀ ਗਈ ਸੀ ਤਾਂ ਉਸ ਤੋਂ ਬਾਅਦ ਉਹ ਹਰਿਆਣਾ ਦੇ ਵਿੱਚ ਪੈਰੋਲ ਦਿੱਤੀ ਗਈ ਸੀ, ਉੱਥੇ ਸਰਕਾਰ ਬਣਾ ਗਏ, ਰਾਜਸਥਾਨ ਦੇ ਵਿੱਚ ਸਰਕਾਰ ਬਣਾਉਣਗੇ। ਕੀ ਹੁਣ ਰਾਮ ਰਹੀਮ ਦੇ ਬਾਹਰ ਆਉਣ ਕਰਕੇ ਕੀ ਹੁਣ ਦਿੱਲੀ ਦੇ ਵਿੱਚ ਬੀਜੇਪੀ ਸਰਕਾਰ ਬਣਾਉਣ ਦੇ ਵਿੱਚ ਕਾਮਯਾਬ ਹੋਵੇਗੀ? ਇਹ ਵੱਡਾ ਸਵਾਲ ਹੈ, ਇਹਦੇ ਉੱਤੇ ਵੀ ਗੱਲਬਾਤ ਕਰਾਂਗੇ। ਕਿਉਂਕਿ ਜਿਸ ਤਰ੍ਹਾਂ ਬੀਤੇ ਦਿਨੀ ਉਹਨਾਂ ਨੂੰ ਪੈਰੋਲ ਮਿਲੀ ਹੈ ਤੇ ਹਨੀਪ੍ਰੀਤ ਦੇ ਵੱਲੋਂ ਖੁਦ ਗੱਡੀ ਦੇ ਵਿੱਚ ਜਾ ਕੇ ਉੱਥੇ ਸੁਰੱਖਿਆ ਦੇ ਹੇਠ ਉਹਨਾਂ ਨੂੰ ਲੈ ਕੇ ਆਏ ਨੇ ਸਿਰਸਾ ਡੇਰੇ ਦੇ ਵਿੱਚ, ਦੋ ਹਜ਼ਾਰ ਸਤਾਰਾਂ ਤੋਂ ਬਾਅਦ ਹੁਣ ਆਉਣਗੇ, ਜਿਸ ਨੂੰ ਲੈ ਕੇ ਵੱਖੋ ਵੱਖ ਪਾਰਟੀਆਂ ਦੇ ਇਲਜ਼ਾਮ ਲਾ ਰਹੇ ਨੇ ਕਿ ਜੇ ਜਿਹੜੀ ਪੈਰੋਲ ਮਿਲੀ ਹੈ ਇਹ ਬੀਜੇਪੀ ਨੇ ਜਾਣਬੁੱਝ ਕੇ ਦਿੱਤੀ ਗਈ ਹੈ, ਕਿਉਂਕਿ ਦਿੱਲੀ ਦੇ ਵਿੱਚ ਚੋਣਾਂ ਨੇ, ਸਵਾਲ ਤਾਂ ਵੱਡੇ ਖੜੇ ਹੋਣਗੇ ਨਾ। ਦਿੱਲੀ ਦੇ ਵਿੱਚ ਚੋਣਾਂ ਹੋਣ ਤਾਂ ਪੈਰੋਲ ਮਿਲਦੀ ਹੈ, ਹਰਿਆਣਾ ਦੇ ਵਿੱਚ ਚੋਣਾਂ ਹੋਣ ਤਾਂ ਪੈਰੋਲ ਮਿਲਦੀ ਹੈ, ਰਾਜਸਥਾਨ ਦੇ ਵਿੱਚ ਹੋਵੇ ਚੋਣਾਂ ਤਾਂ ਪੈਰੋਲ ਮਿਲਦੀ ਹੈ, ਪੰਜਾਬ ਦੇ ਵਿੱਚ ਚੋਣਾਂ ਹੋਣ ਤਾਂ ਪੈਰੋਲ ਮਿਲਦੀ ਹੈ। ਕਿਤੇ ਨਾ ਕਿਤੇ ਇਹ ਵੀ ਚਰਚਾਵਾਂ ਨੇ ਕਿ ਬੀਜੇਪੀ ਦੇ ਨਾਲ ਡੇਰਾਵਾਦ ਦਾ ਗੱਠਜੋੜ ਹੈ, ਕਿਉਂਕਿ ਉਹ ਉਹਨਾਂ ਨੂੰ ਪੈਰੋਲ ਦੇ ਦਿੰਦੇ ਨੇ ਤੇ ਉਹ ਆਪਣੀ ਜਿਹੜੀ ਵੋਟਾਂ ਨੇ ਸਮਰਥਕਾਂ ਦੀ ਉਹ ਵੋਟ ਬੀਜੇਪੀ ਨੂੰ ਭੁਗਤਾਉਣ ਦੇ ਲਈ ਕਹਿੰਦੇ ਨੇ। ਇਹ ਇਲਜ਼ਾਮ ਨੇ, ਇਹ ਚਰਚਾਵਾਂ ਲਗਾਤਾਰ ਚੱਲਦੀਆਂ ਰਹੀਆਂ ਨੇ, ਕਿਉਂਕਿ ਪੰਜਾਬ ਦੇ ਵਿੱਚ ਹੀ ਨਹੀਂ ਪੂਰੇ ਦੇਸ਼ ਦੇ ਵਿੱਚ ਡੇਰਾਵਾਦ ਦਾ ਸਿਆਸਤ ਦੇ ਵਿੱਚ ਵੱਡਾ ਪ੍ਰਭਾਵ ਹੈ। ਕਿਉਂਕਿ ਜੇਕਰ ਪੰਜਾਬ ਦੀ ਗੱਲ ਕਰ ਲਈਏ ਤਾਂ ਪੰਜਾਬ ਦੇ ਵਿੱਚ ਵੀ ਜਿਵੇਂ ਡੇਰਾ ਬਿਆਸ ਹੈ ਜਾਂ ਫਿਰ ਡੇਰਾ ਸਿਰਸਾ ਜਾਂ ਫਿਰ ਹੋਰ ਡੇਰੇ ਨੇ, ਜਿਵੇਂ ਹਲਕੇ ਪੱਧਰ ਦੇ ਉੱਤੇ ਡੇਰੇ ਨੇ, ਕਿਉਂਕਿ ਇਹ ਤਾਂ ਪੰਜਾਬ ਪੱਧਰ ਦੇ ਉੱਤੇ ਨਹੀਂ, ਇਹ ਤਾਂ ਦੇਸ਼ ਦੇ ਪੱਧਰ ਦੇ ਉੱਤੇ ਵੱਡੇ ਡੇਰੇ ਨੇ। ਤੇ ਜਿਵੇਂ ਛੋਟੇ ਹਲਕਿਆਂ ਦੇ ਵਿੱਚ ਡੇਰਾਵਾਦ ਹੁੰਦੇ, ਛੋਟੇ ਡੇਰੇ ਹੁੰਦੇ ਨੇ, ਉਹਨਾਂ ਦਾ ਪ੍ਰਭਾਵ ਵੀ ਜਿਹੜੇ ਦਸ ਪੰਦਰਾਂ ਪਿੰਡ ਨੇੜੇ ਹੁੰਦੇ ਨੇ ਉਹਨਾਂ ਦੇ ਵਿੱਚ ਖਾਸ ਤੌਰ ਦੇ ਉੱਤੇ ਹੁੰਦਾ। ਇਸੇ ਤਰ੍ਹਾਂ ਇਹ ਵੱਡੇ ਡੇਰਿਆਂ ਦਾ ਪੂਰੇ ਦੇਸ਼ ਦੇ ਵਿੱਚ ਪ੍ਰਭਾਵ ਹੈ। ਇਸ ਨੂੰ ਲੈ ਕੇ ਹੁਣ ਜਿਸ ਤਰ੍ਹਾਂ ਰਾਮ ਰਹੀਮ ਦੇ ਵੱਲੋਂ ਜਿਹੜੀ ਪੈਰੋਲ ਦਿੱਤੀ ਗਈ ਹੈ ਰਾਮ ਰਹੀਮ ਨੂੰ, ਪੰਜ ਫਰਵਰੀ ਨੂੰ ਚੋਣਾਂ ਵੀ ਹੋਣੀਆਂ ਨੇ, ਉਸ ਨੂੰ ਲੈ ਕੇ ਕਿਤੇ ਨਾ ਕਿਤੇ ਜਿਹੜੀ ਗੁਪਤ ਤਰੀਕੇ ਦੇ ਨਾਲ ਪੈਰੋਲ ਦਿੱਤੀ ਗਈ ਹੈ ਕਿ ਦਿੱਲੀ ਦੀਆਂ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਜਿਹੜੀ ਇਹ ਪੈਰੋਲ ਦਿੱਤੀ ਗਈ ਹੈ, ਉਸਨੇ ਕਿਤੇ ਨਾ ਕਿਤੇ ਇਹ ਗੱਲ ਸਪਸ਼ਟ ਕਰ ਦਿੱਤੀ ਹੈ। ਜਿਸ ਤਰ੍ਹਾਂ ਰਾਮ ਰਹੀਮ ਦੇ ਦਿੱਲੀ, ਹਰਿਆਣਾ, ਪੰਜਾਬ, ਰਾਜਸਥਾਨ ਸਮੇਤ ਹੋਰ ਰਾਜਾਂ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਜਿਹੜੇ ਸਮਰਥਕ ਨੇ ਉਹ ਰਹਿ ਰਹੇ ਨੇ। ਜੇਕਰ ਸੂਤਰਾਂ ਦੀ ਮੰਨੀਏ ਤਾਂ ਸੂਤਰਾਂ ਦੇ ਅਨੁਸਾਰ ਜਿਹੜੀ ਜਾਣਕਾਰੀ ਮਿਲੀ ਹੈ ਕਿ ਰਾਮ ਰਹੀਮ ਨੂੰ ਇਸ ਵਾਰ ਜਿਹੜੀ ਪੈਰੋਲ ਮਿਲੀ ਹੈ ਵੀਹ ਦਿਨਾਂ ਦੀ ਪੈਰੋਲ ਮਿਲੀ ਹੈ। ਇਸ ਦੇ ਵਿੱਚ ਜੇਕਰ ਦੇਖਿਆ ਜਾਵੇ ਤਾਂ ਪਿਛਲੇ ਦਿਨਾਂ ਦੇ ਵਿੱਚ ਵੀ ਲਗਾਤਾਰ ਜਿਹੜੀ ਪੈਰੋਲ ਮਿਲਦੀ ਰਹੀ ਤਾਂ ਉਹਨੂੰ ਅੱਠ ਸਾਲਾਂ ਬਾਅਦ ਹੁਣ ਸਿਰਸਾ ਪੁੱਜਣਗੇ ਲਗਭਗ ਉਹ, ਕਿਉਂਕਿ ਦੋ ਹਜ਼ਾਰ ਸਤਾਰਾਂ ਤੋਂ ਬਾਅਦ ਜਿਹੜੇ ਡੇਰਾ ਸਿਰਸਾ ਮੁਖੀ ਨੇ ਉਹ ਬਾਰ੍ਹਵੀਂ ਵਾਰ ਹੁਣ ਜੇਲ੍ਹ ਤੋਂ ਬਾਹਰ ਆ ਰਹੇ ਨੇ।
ਜੇਲ੍ਹ ਦੇ ਵਿੱਚ ਲੈਣ ਦੇ ਲਈ ਉਹਨਾਂ ਨੂੰ ਉੱਥੇ ਹਨੀਪ੍ਰੀਤ ਵੀ ਗਈ ਹੈ, ਸਖਤ ਸੁਰੱਖਿਆ ਦੇ ਹੇਠ ਗਈ ਹੈ ਉੱਥੇ। ਉਸ ਤੋਂ ਇਲਾਵਾ ਜੇਕਰ ਇੱਥੇ ਆਪਾਂ ਗੱਲ ਕਰੀਏ ਕਿ ਜਿਸ ਤਰ੍ਹਾਂ ਉਹਨਾਂ ਨੂੰ ਹੁਣ ਪੰਜਾਬ ਦੇ ਵਿੱਚ ਇਹਦੀ ਗੱਲ ਚੱਲ ਪਈ ਹੈ ਕਿ ਜਾਣ ਬੁੱਝ ਕੇ ਬੰਦੀ ਸਿੰਘਾਂ ਨੂੰ ਜਾਂ ਫਿਰ ਸਿੱਖਾਂ ਨੂੰ, ਜਿਵੇਂ ਅੰਮ੍ਰਿਤਪਾਲ ਨੂੰ ਜਿਹੜੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ, ਉਹਨਾਂ ਨੂੰ ਪੈਰੋਲ ਨਹੀਂ ਦਿੱਤੀ ਜਾ ਰਹੀ। ਉਹਨਾਂ ਨੂੰ ਜਿਵੇਂ ਸੰਸਦ ਦੇ ਵਿੱਚ ਕਹਿ ਲਈਏ ਜਾਂ ਫਿਰ ਕਹਿ ਲਈਏ ਉਹਨਾਂ ਦੇ ਵੱਲੋਂ ਬੋਲਣ ਦੇ ਲਈ ਜੋ ਪੈਰੋਲ ਮੰਗੀ ਜਾਂਦੀ ਹੈ ਉਹ ਵੀ ਨਹੀਂ ਦਿੱਤੀ ਗਈ, ਉਹ ਵੀ ਨਹੀਂ ਦਿੱਤੀ ਜਾਂਦੀ, ਖਾਰਜ ਕੀਤੀ ਜਾਂਦੀ। ਜਿਸ ਤਰ੍ਹਾਂ ਪਿਛਲੇ ਦਿਨਾਂ ਦੇ ਵਿੱਚ ਉਹਨਾਂ ਦੀ ਪਟੀਸ਼ਨ ਵੀ ਪਾਈ ਗਈ ਸੀ ਇਸ ਨੂੰ ਮੰਗ ਨੂੰ ਲੈ ਕੇ। ਪਰ ਹੁਣ ਵੋਟਾਂ ਦੇ ਕਰਕੇ ਡੇਰਾ ਰਾਮ ਰਹੀਮ ਨੂੰ ਪੈਰੋਲ ਮਿਲਣੀ ਤੇ ਤੇ ਵੱਡੇ ਸਵਾਲ ਖੜੇ ਹੁੰਦੇ ਨੇ। ਭਾਵੇਂ ਹਰਜੀਤ ਗਰੇਵਾਲ ਨੇ ਸਪਸ਼ਟ ਕਰ ਦਿੱਤਾ ਹੈ ਕਿ ਬੀਜੇਪੀ ਜਿਹੜੀ ਇਹੋ ਜਿਹੀ ਰਾਜਨੀਤੀ ਨਹੀਂ ਕਰਦੀ, ਉਹ ਕਿਸੇ ਡੇਰਾਵਾਦ ਨੂੰ ਜਾਂ ਫਿਰ ਇਹਦਾ ਪੈਰੋਲ ਦੇ ਕੇ ਵੋਟਾਂ ਦੀ ਰਾਜਨੀਤੀ ਨਹੀਂ ਕਰਦੀ, ਇਹ ਤਾਂ ਅਦਾਲਤ ਦੀ ਪ੍ਰਕਿਰਿਆ ਕਹਿੰਦੇ ਉਹਨਾਂ ਦੇ ਅਨੁਸਾਰ ਹੀ ਕਹਿੰਦੇ ਵੀ ਜਿਸ ਤਰ੍ਹਾਂ ਪ੍ਰਕਿਰਿਆ ਜਿਹੜੀ ਚੱਲਦੀ ਹੈ ਉਹਦੇ ਤਹਿਤ ਹੀ ਕਹਿੰਦੇ ਵੀ ਇਹ ਜਿਹੜੀ ਪੈਰੋਲ ਹੈ ਉਹ ਦਿੱਤੀ ਜਾਂਦੀ ਹੈ। ਕਿਉਂਕਿ ਜਿਸ ਤਰ੍ਹਾਂ ਹੁਣ ਡੇਰਾ ਰਾਮ ਰਹੀਮ ਦੇ ਬਾਅਦ ਜਿਹੜਾ ਬਾਹਰ ਆਏ ਨੇ ਤਾਂ ਉਹਨਾਂ ਨੇ ਇੱਕ ਵੀਡੀਓ ਵੀ ਜਾਰੀ ਕੀਤੀ ਆਪਣੇ YouTube channel ਦੇ ਉੱਤੇ। ਉਹਨਾਂ ਨੇ ਕਿਹਾ ਕਿ ਉਹ ਜੇਲ੍ਹ ਤੋਂ ਬਾਹਰ ਆਉਣ ਤੋਂ ਬਾਅਦ ਜਿਹੜਾ ਸਿਰਸਾ ਆਸਰਾਮ ਹੈ ਉਹਦੇ ਵਿੱਚ ਰਹਿਣਗੇ। ਕਹਿੰਦੇ ਆਪਣੇ ਪੈਰੋਕਾਰ ਅਪੀਲ ਵੀ ਕੀਤੀ ਹੈ ਕਿ ਸਿਰਸਾ ਦੇ ਵਿੱਚ ਆਉਣ, ਜਿਵੇਂ ਡੇਰੇ ਦੇ ਸੇਵਾਦਾਰ ਕਹਿਣਗੇ ਉੱਦਾਂ ਹੀ ਕਰਨ। ਇਹ ਵੱਡਾ ਸਵਾਲ ਹੈ, ਉੱਦਾਂ ਹੀ ਕਰਨ, ਕਿਵੇਂ ਕਰਨ, ਕੀ ਕਰਨ? ਕੀ ਵੋਟਾਂ ਦੀ ਗੱਲ ਚੱਲ ਰਹੀ ਹੈ, ਕਿਤੇ ਕੀ ਚੱਲ ਰਹੀ ਹੈ? ਕਿਉਂਕਿ ਚੋਣਾਂ ਦੇ ਨਾਲ ਰਾਮ ਰਹੀਮ ਦਾ ਬਹੁਤ ਗੂੜਾ ਸੰਬੰਧ ਹੈ, ਇਹ ਗੱਲ ਭੁੱਲ ਨਾ ਜਾਇਓ, ਕਿਉਂਕਿ ਸਭ ਦੇ ਚੇਤੇ ਹਾਲੇ। ਯਾਦ ਕਰਵਾ ਦਈਏ ਫਿਰ ਕਿ ਰਾਮ ਰਹੀਮ ਦੀਆਂ ਜਿਹੜੀ ਪਿਛਲੀਆਂ ਪੈਰੋਲਾਂ ਜ਼ਿਆਦਾਤਰ ਉੱਤਰੀ ਭਾਰਤ ਦੇ ਵਿੱਚ ਜਦੋਂ ਰਾਜਾਂ ਦੇ ਵਿੱਚ ਚੋਣਾਂ ਹੋਈਆਂ ਤਾਂ ਉਦੋਂ ਮੇਲ ਖਾਂਦੀਆਂ ਰਹੀਆਂ ਨੇ। ਆਖਰੀ ਵਾਰ ਰਾਮ ਰਹੀਮ ਨੂੰ ਜਿਹੜੀ ਪੈਰੋਲ ਮਿਲੀ ਸੀ ਦੋ ਹਜ਼ਾਰ ਚੌਵੀ ਅਕਤੂਬਰ ਦੇ ਵਿੱਚ ਮਿਲੀ ਸੀ, ਜਦੋਂ ਹਰਿਆਣਾ ਦੇ ਵਿੱਚ ਚੋਣਾਂ ਸਨ। ਚੋਣਾਂ ਤੋਂ ਤਿੰਨ ਦਿਨ ਪਹਿਲਾਂ ਪੈਰੋਲ ਤੇ ਰਿਹਾ ਕਰ ਦਿੱਤਾ ਗਿਆ ਸੀ ਰਾਮ ਰਹੀਮ ਨੂੰ। ਇੱਕ ਅਕਤੂਬਰ ਨੂੰ ਵੀਹ ਦਿਨਾਂ ਦੀ ਪੈਰੋਲ ਦਿੱਤੀ ਗਈ ਸੀ। ਉਸ ਤੋਂ ਬਾਅਦ ਚੋਣਾਂ ਤੋਂ ਜਿਹੜੀ ਰਾਮ ਰਹੀਮ ਦੇ ਲਈ ਪਿਛਲੇ ਸਾਲ ਅਕਤੂਬਰ ਦੇ ਵਿੱਚ ਹਰਿਆਣਾ ਵਿਧਾਨ ਸਭਾ ਦੀਆਂ ਚੋਣਾਂ ਤੋਂ ਤਿੰਨ ਦਿਨ ਪਹਿਲਾਂ ਜਿਹੜੀ ਪੈਰੋਲ ਦਿੱਤੀ ਗਈ ਸੀ, ਉਸ ਨੂੰ ਪਿਛਲੇ ਸਾਲ ਜੇਕਰ ਜਨਵਰੀ ਦੇ ਵਿੱਚ ਪੰਜਾਹ ਦਿਨਾਂ ਲਈ ਤੇ ਫਿਰ ਤੇਰਾਂ ਅਗਸਤ ਦੋ ਹਜ਼ਾਰ ਚੌਵੀ ਨੂੰ ਇੱਕੀ ਦਿਨਾਂ ਲਈ ਪੈਰੋਲ ਤੇ ਛੱਡਿਆ ਗਿਆ ਸੀ ਜਾਂ ਪੈਰੋਲ ਦੀ ਦਿੱਤੀ ਗਈ ਸੀ, ਕਿਉਂਕਿ ਇਹ ਇਹਦਾ ਵੀ ਸੰਬੰਧ ਰਾਜਸਥਾਨ ਦੀਆਂ ਚੋਣਾਂ ਦੇ ਨਾਲ ਸੀ। ਚੋਣਾਂ ਤੋਂ ਪਹਿਲਾਂ ਜਿਹੜੀ ਨਵੰਬਰ ਦੋ ਹਜ਼ਾਰ ਤੇਈ ਦੇ ਵਿੱਚ ਉੱਨੀ ਦਿਨਾਂ ਦੀ ਪੈਰੋਲ ਮਿਲੀ ਸੀ ਹਰਿਆਣਾ ਦੇ ਵਿੱਚ ਪੰਚਾਇਤੀ ਚੋਣਾਂ ਤੋਂ ਪਹਿਲਾਂ ਜੁਲਾਈ ਦੋ ਹਜ਼ਾਰ ਤੇਈ ਦੇ ਵਿੱਚ ਤੀਹ ਦਿਨਾਂ ਦੀ ਪੈਰੋਲ ਮਿਲੀ ਤੇ ਬਾਹਰ ਆਏ ਸੀ ਰਾਮ ਰਹੀਮ। ਇਸੇ ਤਰ੍ਹਾਂ ਪੰਜਾਬ ਵਿਧਾਨ ਸਭਾ ਤੋਂ ਪਹਿਲਾਂ ਵੀ ਉਹਨਾਂ ਨੂੰ ਪੈਰੋਲ ਦਿੱਤੀ ਗਈ ਸੀ। ਅਕਤੂਬਰ ਦੋ ਹਜ਼ਾਰ ਬਾਈ ਦੇ ਵਿੱਚ ਉਸ ਨੂੰ ਹਰਿਆਣਾ ਦੇ ਵਿੱਚ ਵੀ ਜਦੋਂ ਆਦਮਪੁਰ ਦੀ ਵਿਧਾਨ ਸਭਾ ਉਪ ਚੋਣ ਸੀ ਜਿਹੜੀ ਉਹ, ਤਾਂ ਉਸ ਤੋਂ ਪਹਿਲਾਂ ਹੀ ਚਾਲੀ ਦਿਨਾਂ ਦੀ ਪੈਰੋਲ ਦਿੱਤੀ ਗਈ ਸੀ। ਇਸ ਤੋਂ ਉਸ ਨੂੰ ਹਰਿਆਣਾ ਦੇ ਵਿੱਚ ਨਗਰ ਨਿਗਮ ਦੀਆਂ ਚੋਣਾਂ ਤੋਂ ਪਹਿਲਾਂ ਜੂਨ ਦੋ ਹਜ਼ਾਰ ਬਾਈ ਦੇ ਵਿੱਚ ਤੀਹ ਦਿਨਾਂ ਦੀ ਪੈਰੋਲ ਦਿੱਤੀ ਗਈ ਸੀ। ਪੰਜਾਬ ਵਿਧਾਨ ਸਭਾ ਦੀ ਚੋਣਾਂ ਤੋਂ ਪਹਿਲਾਂ ਫਰਵਰੀ ਦੋ ਹਜ਼ਾਰ ਬਾਈ ਦੇ ਵਿੱਚ ਇੱਕੀ ਦਿਨਾਂ ਦੀ ਪੈਰੋਲ ਦਿੱਤੀ ਗਈ ਸੀ।
ਜਿਮਨੀ ਚੋਣ ਵੇਲੇ ਵੀ ਉਹਨਾਂ ਨੂੰ ਪੈਰੋਲ ਦਿੱਤੀ ਗਈ ਸੀ, ਜਦੋਂ ਗੁਰੂ ਗ੍ਰਾਮ ਦੇ ਵਿੱਚ ਇੱਕ ਹਸਪਤਾਲ ਦੇ ਵਿੱਚ ਆਪਣੀ ਮਾਂ ਨੂੰ ਮਿਲਣ ਲਈ ਉਹ ਸੂਰਜ ਚੜ੍ਹਨ ਮਤਲਬ ਡੁੱਬਣ ਤੱਕ ਹੀ ਵੈਸੇ ਰਿਹਾ ਕਰ ਦਿੱਤਾ ਕਿ ਚੜ੍ਹਨ ਤੇ ਡੁੱਬਣ ਤੱਕ ਹੀ ਉਹਨਾਂ ਨੂੰ ਰਿਹਾ ਕਰ ਦਿੱਤਾ ਗਿਆ ਸੀ, ਪੈਰੋਲ ਦਿੱਤੀ ਗਈ ਸੀ। ਇਹ ਰਿਹਾਈ ਜੇਕਰ ਦੇਖੀ ਜਾਵੇ ਤਾਂ ਜਿਹੜੀ ਉਪ ਚੋਣਾਂ ਹੋਈਆਂ ਨੇ ਉਹਨਾਂ ਦੇ ਨਾਲ ਵੀ ਸੰਬੰਧ ਹੈ, ਜਾਂ ਫਿਰ ਵਿਧਾਨ ਸਭਾ ਦੀਆਂ ਚੋਣਾਂ ਹੋਈਆਂ ਉਹਨਾਂ ਦੇ ਨਾਲ ਵੀ ਸੰਬੰਧ ਹੈ। ਤੁਹਾਨੂੰ ਇੱਥੇ ਦੱਸ ਦਈਏ ਵੀ ਉਹ ਕਦੋਂ ਕਦੋਂ ਬਾਹਰ ਆਏ ਨੇ ਰਾਮ ਰਹੀਮ। ਚੌਵੀ ਅਕਤੂਬਰ ਦੋ ਹਜ਼ਾਰ ਵੀਹ ਦੇ ਵਿੱਚ ਉਹ ਹਸਪਤਾਲ ਦੇ ਵਿੱਚ ਦਾਖਲ ਆਪਣੀ ਮਾਂ ਨੂੰ ਮਿਲਣ ਦੇ ਲਈ ਪਹਿਲਾਂ ਇੱਕ ਦਿਨ ਦੀ ਪੈਰੋਲ ਤੇ ਆਉਂਦੇ ਨੇ। ਫਿਰ ਇੱਕੀ ਫਰਵਰੀ ਦੋ ਹਜ਼ਾਰ ਇੱਕੀ ਨੂੰ ਵੀ ਆਪਣੀ ਮਾਂ ਨੂੰ ਮਿਲਣ ਦੇ ਲਈ ਬਾਰਾਂ ਘੰਟੇ ਦੀ ਪੈਰੋਲ ਦੇ ਉੱਤੇ ਆਉਂਦੇ ਨੇ। ਸੱਤ ਫਰਵਰੀ ਦੋ ਹਜ਼ਾਰ ਬਾਈ ਨੂੰ ਆਪਣੇ ਪਰਿਵਾਰ ਨੂੰ ਮਿਲਣ ਲਈ ਇੱਕੀ ਦਿਨ ਦੀ ਪੈਰੋਲ ਤੇ ਆਉਂਦੇ ਨੇ, ਜਦੋਂ ਪੰਜਾਬ ਦੇ ਵਿੱਚ ਵਿਧਾਨ ਸਭਾ ਦੀਆਂ ਚੋਣਾਂ ਸੀ। ਫਿਰ ਜੂਨ ਦੋ ਹਜ਼ਾਰ ਬਾਈ ਦੇ ਵਿੱਚ ਤੀਹ ਦਿਨਾਂ ਦੀ ਪੈਰੋਲ ਦੇ ਉੱਤੇ ਆਉਂਦੇ ਨੇ। ਉਸ ਤੋਂ ਬਾਅਦ ਚੌਦਾਂ ਅਕਤੂਬਰ ਦੋ ਹਜ਼ਾਰ ਬਾਈ ਨੂੰ ਚਾਲੀ ਦਿਨਾਂ ਦੀ ਪੈਰੋਲ ਦੇ ਉੱਤੇ ਆਉਂਦੇ ਨੇ। ਇੱਕੀ ਜਨਵਰੀ ਦੋ ਹਜ਼ਾਰ ਤੇਈ ਨੂੰ ਜਦੋਂ ਜਿਹੜਾ ਉਹਨਾਂ ਦੇ ਬਾਬੇ ਸੀ ਜਾਂ ਪਹਿਲੇ ਉਹਨਾਂ ਦੇ ਜਿਹੜੇ ਉੱਥੇ ਗੱਦੀ ਵਾਲੇ ਸੀ ਸ਼ਾਹ ਸਤਨਾਮ ਸਿੰਘ ਦੇ ਜਨਮ ਦਿਨ ਦੇ ਉੱਤੇ ਵੀ ਸ਼ਾਮਲ ਹੋਣ ਦੇ ਲਈ ਚਾਲੀ ਦਿਨਾਂ ਦੀ ਪੈਰੋਲ ਦੇ ਉੱਤੇ ਆਏ ਸੀ। ਫਿਰ ਵੀਹ ਜੁਲਾਈ ਦੋ ਹਜ਼ਾਰ ਤੇਈ ਨੂੰ ਵੀ ਰਾਮ ਰਹੀਮ ਨੂੰ ਤੀਹ ਦਿਨਾਂ ਦੀ ਪੈਰੋਲ ਮਿਲੀ ਸੀ। ਇੱਕੀ ਨਵੰਬਰ ਦੋ ਹਜ਼ਾਰ ਤੇਈ ਨੂੰ ਵੀ ਇੱਕੀ ਦਿਨਾਂ ਦੀ ਪੈਰੋਲ ਦੇ ਉੱਤੇ ਜਿਹੜਾ ਉਹਨਾਂ ਨੂੰ ਬਾਹਰ ਕੱਢਿਆ ਗਿਆ ਸੀ, ਮਤਲਬ ਪੈਰੋਲ ਦਿੱਤੀ ਗਈ ਸੀ। ਉੱਨੀ ਜਨਵਰੀ ਦੋ ਹਜ਼ਾਰ ਚੌਵੀ ਨੂੰ ਵੀ ਪੰਜਾਹ ਦਿਨਾਂ ਦੇ ਲਈ ਪੈਰੋਲ ਮਿਲੀ ਸੀ, ਜਦੋਂ ਰਾਜਸਥਾਨ ਦੇ ਵਿੱਚ ਚੋਣਾਂ ਸਨ। ਇਕੱਤੀ ਅਗਸਤ ਤੇਰਾਂ ਅਗਸਤ ਦੋ ਹਜ਼ਾਰ ਚੌਵੀ ਨੂੰ ਵੀ ਇੱਕੀ ਦਿਨ ਦੀ ਪੈਰੋਲ ਮਿਲੀ ਸੀ। ਦੋ ਅਕਤੂਬਰ ਦੋ ਹਜ਼ਾਰ ਚੌਵੀ ਨੂੰ ਵੀ ਵੀਹ ਦਿਨਾਂ ਦੀ ਪੈਰੋਲ ਮਿਲੀ ਸੀ, ਜਦੋਂ ਹਰਿਆਣਾ ਦੇ ਵਿੱਚ ਚੋਣਾਂ ਸਨ। ਅਠਾਈ ਜਨਵਰੀ ਦੋ ਹਜ਼ਾਰ ਪੱਚੀ ਯਾਨੀ ਕਿ ਅੱਜ ਰਾਮ ਰਹੀਮ ਨੂੰ ਵੀਹ ਦਿਨਾਂ ਦੀ ਪੈਰੋਲ ਦੇ ਉੱਤੇ ਛੱਡ ਦਿੱਤਾ ਗਿਆ, ਜਦੋਂ ਕਿ ਪੰਜਾਬ ਦੇ ਵਿੱਚ ਨਹੀਂ ਦਿੱਲੀ ਦੇ ਵਿੱਚ ਚੋਣਾਂ ਨੇ। ਰਾਮ ਰਹੀਮ ਦਾ ਬਹੁਤ ਗੂੜ੍ਹਾ ਸੰਬੰਧ ਤਾਂ ਅਸੀਂ ਕਹਿ ਰਹੇ ਚੋਣਾਂ ਦੇ ਨਾਲ ਜ਼ਰੂਰ ਹੈ। ਹੁਣ ਉਹਨਾਂ ਨੂੰ ਪਿਛਲੇ ਦਿਨਾਂ ਦੇ ਵਿੱਚ ਜਿਹੜੀ ਸਜ਼ਾ ਹੋਈ ਸੀ, ਜੋ ਕੁਝ ਹੋਇਆ ਉਹ ਸਭ ਨੂੰ ਪਤਾ ਕਿ ਕੁਝ ਉਹਨਾਂ ਦੇ ਵੱਲੋਂ ਕੀਤੇ ਗਏ ਸੀ। ਭਾਵੇਂ ਅੱਜ ਉਹ ਆਪਣੇ ਆਪ ਨੂੰ ਇੱਕ ਤਾਂ ਇਲਜ਼ਾਮ ਹੁੰਦੇ ਨੇ, ਇੱਕ ਸਜ਼ਾ ਭੁਗਤ ਰਹੇ ਨੇ, ਕਿਉਂਕਿ ਇਲਜ਼ਾਮ ਸਿੱਧ ਹੋ ਗਏ ਨੇ। ਉਸ ਤੋਂ ਬਾਅਦ ਹੁਣ ਸਥਿਤੀ ਕੀ ਹੈ? ਹੁਣ ਡੇਰਾਵਾਦ ਦਾ ਦੇਸ਼ ਦੀ ਸਿਆਸਤ ਦੇ ਵਿੱਚ ਵੱਡਾ ਆਧਾਰ ਹੈ। ਡੇਰਾਵਾਦ ਨੇ ਜਿਹੜੀ ਸਿਆਸਤ ਹੈ ਦੇਸ਼ ਦੀ ਉਸ ਨੂੰ ਇਤਨਾ ਗੰਧਲਾ ਕਰ ਦਿੱਤਾ ਕਿ ਇਸ ਨੇ ਜਿਹੜੇ ਸਮਾਜ ਦੀਆਂ ਸਮਾਜਿਕ ਕਦਰਾਂ ਕੀਮਤਾਂ ਨੂੰ ਇੱਥੇ ਤੱਕ ਟੰਗ ਦਿੱਤਾ ਕਿ ਧਰਮਾਂ ਦੇ ਤੌਰ ਦੇ ਉੱਤੇ ਕਿ ਸਿਰਫ ਸਿਆਸਤਦਾਨਾਂ ਨੂੰ ਵੋਟ ਚਾਹੀਦੀ ਹੈ ਤੇ ਡੇਰਾਵਾਦ ਨੂੰ ਸਿਆਸੀ ਪਾਵਰ ਚਾਹੀਦੀ ਹੈ। ਅੱਜ ਜਿਸ ਤਰ੍ਹਾਂ ਰਾਮ ਰਹੀਮ ਨੂੰ ਜਿਹੜੀ ਪੈਰੋਲ ਦਿੱਤੀ ਗਈ ਹੈ, ਇਹਦੇ ਬਾਰੇ ਤੁਹਾਡੇ ਕੀ ਵਿਚਾਰ ਨੇ? ਕੀ ਚੋਣਾਂ ਤੋਂ ਪਹਿਲਾਂ ਇੱਦਾਂ ਜਿਹੜੀ ਪੈਰੋਲਾਂ ਦਿੱਤੀਆਂ ਜਾ ਰਹੀਆਂ ਨੇ, ਕੀ ਇਸ ਦੇ ਨਾਲ ਦੇਸ਼ ਦੀ ਸਿਆਸਤ ਦੇ ਉੱਤੇ ਕੀ ਅਸਰ ਹੋਵੇਗਾ? ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਜਿਸ ਤਰ੍ਹਾਂ ਅੰਮ੍ਰਿਤਪਾਲ ਹੋਰਾਂ ਨੂੰ ਜਿਹੜੀ ਪੈਰੋਲ ਦੀ ਮੰਗ ਕੀਤੀ ਜਾਂਦੀ ਹੈ ਜਾਂ ਫਿਰ ਹੋਰ ਬੰਦੀ ਸਿੰਘਾਂ ਦੇ ਵੱਲੋਂ ਪੈਰੋਲ ਦੀ ਮੰਗ ਕੀਤੀ ਜਾਂਦੀ ਹੈ, ਤਾਂ ਕਿਸੇ ਨੂੰ ਤਾਂ ਦਿੱਤੀ ਨਹੀਂ ਜਾਂਦੀ ਹੈ, ਕਿਉਂਕਿ ਇਹ ਤਾਂ ਇੱਥੇ ਵੀ ਗੱਲ ਚੱਲਦੀ ਹੈ ਨਾ, ਜਿਹੜੇ ਬੰਦੀ ਸਿੰਘ ਜਾਂ ਫਿਰ ਕਹਿ ਲਈਏ ਉਹਨਾਂ ਨੂੰ ਜਿਹੜੀ ਛੱਡਿਆ ਨਹੀਂ ਜਾ ਰਿਹਾ, ਜਿਹੜੇ ਸਜ਼ਾ ਭੁਗਤ ਚੁੱਕੇ ਨੇ ਉਹਨਾਂ ਦਾ ਪੈਰੋਲ ਵੀ ਨਹੀਂ ਦਿੱਤੀ ਜਾਂਦੀ ਹੈਗੀ, ਤਾਂ ਇਹਨਾਂ ਇਸ ਨੂੰ ਪੈਰੋਲ ਕਿਉਂ ਦਿੱਤੀ ਜਾਂਦੀ? ਜਿਹੜੇ ਇਹੋ ਜਿਹੇ ਜਿਹੜੇ ਜ਼ੁਲਮ ਲੱਗੇ, ਇਲਜ਼ਾਮ ਲੱਗੇ ਹੋਏ ਨੇ, ਜੋ ਸਾਬਤ ਹੋਏ ਨੇ ਕੋਰਟ ਦੇ ਵਿੱਚ, ਉਹਦੇ ਕਰਕੇ ਜੇਲ੍ਹ ਦੀ ਸਜ਼ਾ ਕੱਟ ਰਹੇ ਨੇ।
ਹੁਣ ਹੋ ਕੀ ਸਕਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਕੁਝ ਹੋਵੇ? ਚਰਚਾਵਾਂ ਤਾਂ ਇਹ ਵੀ ਨਹੀਂ ਕਹਿੰਦੇ, ਇਹ ਤਾਂ ਹਰਿਆਣਾ ਦਾ ਸੀਐਮ ਤਾਂ ਕਹਿੰਦੇ ਆਹੀ ਹੈ ਵੀ ਬਾਕੀ ਤਾਂ ਇਹਦੇ ਇਸ਼ਾਰੇ ਦੇ ਉੱਤੇ ਕੰਮ ਚੱਲਦਾ। ਇਹੋ ਜਿਹੀ ਚਰਚਾਵਾਂ ਨੇ, ਲੋਕ ਵੀ ਸਵਾਲ ਚੱਕਦੇ ਆ ਨਾ, ਲੋਕ ਤਾਂ ਸਵਾਲ ਚੱਕਣਗੇ ਤਾਂ ਫਿਰ ਜੇਕਰ ਇਹੋ ਜਿਹੀ ਸਥਿਤੀਆਂ ਪੈਦਾ ਹੋਣਗੀਆਂ ਤਾਂ ਚੱਕਣਗੇ। ਸੋ ਤੁਸੀਂ ਕੀ ਸੋਚਦੇ ਹੋ, ਤੁਹਾਡੇ ਕੀ ਵਿਚਾਰ ਨੇ ਇਸ ਬਾਰੇ, ਜੋ ਪੈਰੋਲ ਲਗਾਤਾਰ ਚੋਣਾਂ ਤੋਂ ਪਹਿਲਾਂ ਦਿੱਤੀ ਜਾਂਦੀ ਹੈ, ਚੋਣਾਂ ਦੇ ਨਾਲ ਸੰਬੰਧ ਕੀ ਹੈ? ਤੁਸੀਂ ਆਪਣੇ ਵਿਚਾਰ ਇਸ ਵੀਡੀਓ ਜ਼ਰੂਰ ਦਿਓ। ਧੰਨਵਾਦ।